ਜ਼ਿਲ੍ਹਾ ਪਟਿਆਲਾ ਦੇ ਸਨੌਰ ਹਲਕੇ ਦੇ ਪਿੰਡ ਬਲਬੇੜਾ ਵਿੱਚ aap sarkar tohade duaar ਦੇ ਤਹਿਤ ਜਨ ਸੁਵਿਧਾ ਕੈਂਪ ਲਗਾਇਆ ਗਿਆ ਅਤੇ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ ਗਈਆਂ। ਇਸ ਕੈਂਪ ਵਿੱਚ ਸੈਂਕੜਿਆਂ ਲੋਕਾਂ ਨੇ ਸ਼ਮੂਲੀਅਤ ਕੀਤੀ ਅਤੇ ਮੌਕੇ ਦਾ ਲਾਭ ਲਿਆ। ਏਡੀਸੀ ਡਾਕਟਰ ਹਰਜਿੰਦਰ ਸਿੰਘ ਬੇਦੀ, ਐਸਡੀਐਮ ਅਰਵਿੰਦਰ ਕੁਮਾਰ ਨੇ ਲੋਕਾਂ ਨੂੰ ਜਨ ਸੁਵਿਧਾ ਕੈਂਪ ਦੇ ਵਿੱਚ ਸਰਕਾਰੀ ਸੇਵਾਵਾਂ ਦੇ ਬਾਰੇ ਜਾਣਕਾਰੀ ਦਿੱਤੀ। ਉੱਥੇ ਹੀ ਸਰਕਾਰ ਵੱਲੋਂ ਲੋਕ ਭਲਾਈ ਸਕੀਮਾਂ ਬਾਰੇ ਵੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਭਗਵੰਤ ਮਾਨ ਵਾਲੀ ਆਪ ਸਰਕਾਰ ਦੀ ਅਗਵਾਈ ਹੇਠ ਪੰਜਾਬ ਸਰਕਾਰ ਲੋਕਾਂ ਦੇ ਘਰਾਂ ਤੱਕ ਪਹੁੰਚੀ ਹੈ ਅਤੇ ਲੋਕ ਇਸ ਦਾ ਜ਼ਰੂਰ ਲਾਭ ਲੈਣ।
ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਲਖਵਿੰਦਰ ਸਿੰਘ, ਪਿੰਡ ਬਲਬੇੜਾ ਵਾਸੀ, ਜੋ ਕਿ ਸਾਡੇ ਪਿੰਡ 'ਚ ਮਾਨ ਸਰਕਾਰ ਵੱਲੋਂ ਕੈਂਪ ਲਗਾਇਆ ਗਿਆ ਹੈ ਤੇ ਇਸ ਬਹੁਤ ਵੱਖ-ਵੱਖ ਤਰ੍ਹਾਂ ਦੇ ਕੰਮ ਹੋ ਰਹੇ ਨੇ ਤੇ ਸਾਨੂੰ ਪਿੰਡ 'ਚ ਹੀ ਬਹੁਤ ਵਧੀਆ ਸਹੂਲਤ ਮਿਲ ਰਹੀ ਹੈ। ਠੀਕ ਹੈ ਜੀ, ਤੇ ਆਪਾਂ ਇੱਥੇ ਬਹੁਤ ਸਾਰੇ ਮੁਲਾਜ਼ਮ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਬਹੁਤ ਧਿਆਨ ਦਿਲਾਂ ਵਾ ਦਿਲ ਤੋਂ ਦਿਲੋਂ ਧੰਨਵਾਦ ਹੈ ਜੀ। ਠੀਕ ਹੈ ਜੀ, ਤੇ ਅਸੀਂ ਹਾਂਜੀ
ਤੁਹਾਡਾ ਕੀ ਕੰਮ ਸੀ? ਤੁਹਾਡਾ ਕੀ ਕੰਮ ਸੀ?
ਸਾਡਾ ਤੇ ਮੇਰੇ ਦੋ ਬੱਚਿਆਂ ਦੇ ਜਾਤੀ ਸਰਟੀਫਿਕੇਟ ਬਣਾਏ ਗਏ ਨੇ ਉਹ ਤੇ ਉਹ ਟਾਈਮ ਸਿਰ ਨਾਲ ਨਾਲ ਬਣਾ ਕੇ ਸਾਨੂੰ ਦਿੱਤੇ ਗਏ ਨੇ ਤੇ ਡੀਸੀ ਸਾਹਿਬ ਤੇ ਮਾਨ ਸਰਕਾਰ ਦਾ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ, ਜੋ ਕਿ ਸਾਨੂੰ ਪਿੰਡ ਵਿੱਚ ਕੰਮ ਕਰਕੇ ਆ ਕੇ ਦੇ ਰਹੇ ਨੇ।
ਮੈਂ ਕੁਲਵੰਤ ਸਿੰਘ ਬੇੜਾ ਜੀ। ਸਾਨੂੰ ਸਰਕਾਰ ਨੇ ਕੈਂਪ ਲਾਇਆ ਜੀ, ਸਾਨੂੰ ਸਾਰੇ ਸਕੀਮਾਂ ਬਾਰੇ ਸਮਝਾਇਆ ਉਹਨਾਂ ਨੇ। ਅੱਗੋਂ ਬਾਅਦ ਪਤਾ ਲੱਗਿਆ ਵੀ ਕਿਹੜੀ ਕਿਹੜੀ ਸਕੀਮ ਸਰਕਾਰ ਨੇ ਸਾਨੂੰ ਦਿੱਤੀ ਆ। ਬਹੁਤ ਵਧੀਆ ਕੈਂਪ ਲੱਗਾ, ਬਹੁਤ ਸੋਹਣਾ ਇਕੱਠ ਹੋਇਆ ਜੀ, ਬੜਾ ਸਹਿਯੋਗ ਸਰਕਾਰ ਨੇ। ਸਾਰੇ ਸੁਣੀਆਂ ਸਾਰੀਆਂ ਜੀ ਕੋਈ।
ਸ- ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਿੰਡ ਬਲਬੇੜੇ ਵਿਖੇ ਆਪਣੀ ਸੀਐਮ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ sarkar tohade duaar ਪੂਰੇ ਦਿਨ ਅਸੀਂ ਕੈਂਪ ਲਾਇਆ। ਸਾਰੇ ਨਾਲ ਪਿੰਡ ਦੇ ਸਾਡੇ ਲਾਭਕਾਰੀ ਇੱਥੇ ਨੇ। ਅੰਦਰ ਅਸੀਂ ਦੇਖਿਆ ਕਿ ਹਰ ਕੋ ਹਰ ਮਹਿਕਮੇ ਦੇ ਜਿਹੜੇ ਨੁਮਾਇੰਦੇ ਜਾਂ ਅਫਸਰ ਬੈਠੇ ਹੋਏ ਨੇ। ਇਹਦੇ ਵਿੱਚ ਹਰ ਮੌਕੇ ਹਰ ਤਰ੍ਹਾਂ ਦੀ ਸ਼ਿਕਾਇਤ ਸੁਣੀ ਜਾਏਗੀ। ਕੋਸ਼ਿਸ਼ ਸਾਡੀ ਇਹੀ ਹੈ, ਸੀਐਮ ਸਾਹਿਬ ਦਾ ਜੋ ਆਪਣਾ ਵਿਸ਼ਾ ਹੈ ਜਾਂ ਨਿਰਦੇਸ਼ ਨੇ, ਮੌਕੇ ਤੇ ਨਿਪਟਾਰਾ ਕਰਨਾ। ਸਾਡੀ ਕੋਸ਼ਿਸ਼ ਰਹੇਗੀ ਹਰ ਜਿਹੜੀ ਇੱਥੇ ਸ਼ਿਕਾਇਤ ਦਾ ਮੌਕੇ ਤੇ ਨਿਪਟਾਰਾ ਕਰੀਏ। ਜੇ ਕੁਝ ਰਹਿ ਜਾਂਦੀ ਹੈ, ਉਹ ਟਾਈਮ ਬਾਉਂਡਲੀ ਉਹਨੂੰ ਜਿਹੜਾ ਨਿਪਟਾਰਾ ਕੀਤਾ ਜਾਏਗਾ। ਮੈਂ ਇੱਥੇ ਪਿੰਡ ਦੇ ਲੋਕੀ, ਆਪਣੇ ਏਰੀਆ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹੋ ਜਿਹੇ ਕੈਂਪਾਂ 'ਚ ਤੁਸੀਂ ਵੱਧ ਤੋਂ ਵੱਧ ਲਾਭ ਲਓ। ਜੋ ਸੀਐਮ ਸਾਹਿਬ ਨੇ ਕਿਹਾ ਕਿ ਅਫਸਰ ਤੁਹਾਡੇ ਘਰ ਆਣਗੇ, ਤੁਹਾਨੂੰ ਆਉਣ ਦੀ ਲੋੜ ਨਹੀਂ, ਉਹੀ ਅਸੀਂ ਵਿਚਾਰਧਾਰਾ ਦੇ ਨਾਲ ਤੁਹਾਡੇ ਕੋਲ ਆਏ ਹਾਂ। ਤੇ ਮੈਨੂੰ ਆਸ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕ ਲਾਭ ਲੈਣਗੇ ਇੱਥੋਂ, ਜੇ ਕੋਈ ਵੀ ਕੋਈ ਮੁਸ਼ਕਲ ਹੈ, ਕਿਸੇ ਤਰ੍ਹਾਂ ਦੀ ਹੈ ਤਕਲੀਫ ਹੈ, ਉਹ ਇੱਥੇ ਆਣ ਕੇ ਆਪਣੀ ਹੱਲ ਕਰਾ ਸਕਣ।